ਤਰਨ ਤਾਰਨ ਦਾ ਵਿਆਹ ਬਣਿਆ ਚਰਚਾ ਦਾ ਵਿਸ਼ਾ, ਲਾੜਾ ਲਾੜੀ ਤੇ ਨੋਟਾਂ ਦੀ ਹੋਈ ਵਰਖਾ। ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਹੋਈ ਤੇਜ਼ੀ ਦੇ ਨਾਲ ਵਾਇਰਲ, ਵੀਡੀਓ ਦੀ ਅਸਲ ਸੱਚਾਈ ਆਈ ਸਾਹਮਣੇ। ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ canada vich punjabi official channel. ਗੱਲ ਕਰਾਂਗੇ ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਕੁਝ ਵੀਡੀਓਜ਼ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਇੱਕ ਵਿਆਹ ਕਾਫੀ ਚਰਚਾ ਦਾ ਵਿਸ਼ਾ ਬਣਿਆ। ਦੱਸ ਦਈਏ ਕਿ ਤਰਨ ਤਾਰਨ ਦੇ ਇੱਕ ਮੈਰਿਜ ਪੈਲਸ ਦੇ ਵਿੱਚ ਵਿਆਹ ਸਮਾਗਮ ਸੀ। ਇਸੇ ਦੌਰਾਨ ਜਦੋਂ ਵਿਆਹ ਸਮਾਗਮ ਦੇ ਵਿੱਚ ਲਾੜਾ ਲਾੜੀ ਸਟੇਜ ਦੇ ਉੱਤੇ ਡਾਂਸ ਕਰਨ ਦੇ ਵਾਸਤੇ ਆਉਂਦੇ ਨੇ ਤਾਂ ਦੇਖਦੇ ਦੇਖਦੇ ਨੋਟਾਂ ਦੀ ਬਰਸਾਤ ਹੋ ਗਈ। ਨੋਟ ਐਨੇ ਕੁ ਜ਼ਿਆਦਾ ਵਰਸਾ ਦਿੱਤੇ ਗਏ, ਇੰਜ ਜਾਪ ਰਿਹਾ ਸੀ ਤਸਵੀਰਾਂ ਨੂੰ ਵੇਖ ਕੇ ਜਿਵੇਂ ਅਸਮਾਨ ਤੋਂ ਨੋਟਾਂ ਦੀ ਵਰਖਾ ਹੋ ਰਹੀ ਹੋਵੇ, ਨੋਟਾਂ ਦਾ ਮੀਂਹ ਪੈ ਰਿਹਾ ਹੋਵੇ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਵੱਖੋ ਵੱਖ ਤਰ੍ਹਾਂ ਦੇ ਕਮੈਂਟ ਆਏ, ਜਿਸ ਦੇ ਵਿੱਚ ਕੁਝ ਲੋਕਾਂ ਨੇ ਇਸ ਵਿਆਹ ਨੂੰ ਸ਼ਾਨੋ ਸ਼ੌਕਤ ਵਾਲਾ ਵਿਆਹ ਦੱਸਿਆ ਤੇ ਕੁਝ ਲੋਕਾਂ ਨੇ ਇਸ ਵਿਆਹ ਨੂੰ ਫਜ਼ੂਲ ਖਰਚੀ ਦੱਸਿਆ। ਤਾਂ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਜਿਹੜੀ ਇਹ ਨੋਟਾਂ ਦੀ ਵਰਖਾ ਕੀਤੀ ਗਈ ਹੈ, ਕਰੋੜਾਂ ਰੁਪਏ ਜਿਹੜੇ ਕਿ ਇਹ ਨੋਟ ਲਾੜਾ ਲਾੜੀ ਦੇ ਉੱਤੋਂ ਵਰਸਾ ਦਿੱਤੇ ਗਏ, ਜਦ ਕਿ ਇਸ ਮਾਮਲੇ ਦੀ ਸੱਚਾਈ ਕੁਝ ਹੋਰ ਸੀ। ਇਸ ਮਾਮਲੇ ਦੇ ਵਿੱਚ ਹੁਣ ਇੱਕ ਸੱਚ ਸਾਹਮਣੇ ਆਇਆ ਕਿ ਲਾੜਾ ਲਾੜੀ ਦੇ ਉੱਤੇ ਸੁੱਟੇ ਗਏ ਨੋਟਾਂ ਦੀ ਗਿਣਤੀ ਕਰੋੜਾਂ ਦੇ ਵਿੱਚ ਸੀ, ਲੱਖਾਂ ਦੇ ਵਿੱਚ ਸੀ ਜਾਂ ਫਿਰ ਹਜ਼ਾਰਾਂ ਦੇ ਵਿੱਚ ਸੀ। ਆਓ ਤੁਹਾਨੂੰ ਦੱਸਦੇ ਹਾਂ। ਦੱਸਦੀ ਹੈ ਕਿ ਜਿਹੜੇ ਲਾੜਾ ਲਾੜੀ ਦੇ ਉੱਤੇ ਦਸ ਦਸ ਰੁਪਏ ਨੋਟਾਂ ਦੀ ਬਰਸਾਤ ਕੀਤੀ ਗਈ ਹੈ, ਇਸ ਦੀ ਕੀਮਤ ਡੀਜੇ ਵਾਲੇ ਨੂੰ ਹੀ ਪਤਾ ਸੀ, ਕਿਉਂਕਿ ਇਹ ਸਾਰੇ ਪੈਸੇ ਡੀਜੇ ਵਾਲਿਆਂ ਦੇ ਹੁੰਦੇ ਨੇ। ਤਾਂ ਹੁਣ ਡੀਜੇ ਵਾਲਿਆਂ ਨੇ ਮੀਡੀਆ ਦੇ ਸਾਹਮਣੇ ਆ ਕੇ ਬਿਆਨ ਜਾਰੀ ਕੀਤਾ, ਕਿਉਂਕਿ ਲਗਾਤਾਰ ਵੀਡੀਓਜ਼ ਵਾਇਰਲ ਹੋ ਰਹੀਆਂ ਸੀ ਤਾਂ ਲੋਕ ਕਹਿ ਰਹੇ ਸੀ ਕਿ ਕਰੋੜਾਂ ਰੁਪਏ ਜਿਹੜੇ ਕਿ ਲਾੜਾ ਲਾੜੀ ਦੇ ਉੱਤੇ ਵਰਸਾ ਦਿੱਤੇ ਗਏ। ਤਾਂ ਫਿਰ ਹੁਣ ਡੀਜੇ ਵਾਲੇ ਦੇ ਮੈਨੇਜਰ ਨੇ ਸਾਹਮਣੇ ਆ ਕੇ ਖੁਲਾਸੇ ਕੀਤੇ। ਉਹਨਾਂ ਕਿਹਾ ਕਿ ਜਿਹੜਾ ਲਾੜਾ ਲਾੜੀ ਦੇ ਉੱਤੇ ਨੋਟ ਵਰਸਾਏ ਗਏ ਨੇ, ਇਹਨਾਂ ਦੀ ਕੀਮਤ ਕਰੋੜਾਂ ਨਹੀਂ ਬਲਕਿ ਤਿੰਨ ਲੱਖ ਰੁਪਏ ਸੀ। ਜੀ ਹਾਂ, ਉਹਨਾਂ ਦੱਸਿਆ ਕਿ ਵੇਖਣ ਨੂੰ ਲੱਗਦਾ ਸੀ ਕਿ ਨੋਟ ਬਹੁਤ ਜ਼ਿਆਦਾ ਨੇ, ਪਰ ਨੋਟ ਦਸ ਦਸ ਰੁਪਏ ਦੇ ਹੋਣ ਕਰਕੇ ਇਹਨਾਂ ਦੀ ਗਿਣਤੀ ਸਿਰਫ ਤਿੰਨ ਲੱਖ ਰੁਪਏ ਹੀ ਸੀ ਤੇ ਜਿਹੜੇ ਲੋਕ ਕਹਿ ਰਹੇ ਨੇ ਕਿ ਕਰੋੜਾਂ ਰੁਪਏ ਵਰਸਾਏ ਗਏ ਨੇ, ਇਹ ਗਲਤ ਹੈ। ਖੈਰ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਸੱਚ ਸਾਹਮਣੇ ਆ ਗਿਆ ਕਿ ਕਰੋੜਾਂ ਰੁਪਏ ਨਹੀਂ ਬਲਕਿ ਤਿੰਨ ਲੱਖ ਰੁਪਏ ਲਾੜਾ ਲਾੜੀ ਦੇ ਉੱਤੋਂ ਰਿਸ਼ਤੇਦਾਰਾਂ ਨੇ ਖੁਸ਼ੀ ਦੇ ਵਿੱਚ ਨੋਟ ਵਾਰ ਦਿੱਤੇ, ਜਿਸ ਤੋਂ ਬਾਅਦ ਲਗਾਤਾਰ ਇਹਨਾਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਤੇ ਇਹ ਵਿਆਹ ਇੱਕ ਐਨਆਰਆਈ ਪਰਿਵਾਰ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ, ਜਿਸ ਕਰਕੇ ਉਹਨਾਂ ਨੇ ਨੋਟਾਂ ਦੀ ਬਰਸਾਤ ਕੀਤੀ ਹੈ ਤੇ ਲੋਕ ਇਸ ਨੂੰ ਫਜ਼ੂਲ ਖਰਚੀ ਦੱਸ ਰਹੇ ਨੇ ਤੇ ਕੁਝ ਲੋਕ ਇਸ ਨੂੰ ਸ਼ੋਸ਼ੇਬਾਜ਼ੀ ਤੇ ਕੁਝ ਲੋਕ ਇਸ ਨੂੰ ਸ਼ਾਨੋ ਸ਼ੌਕਤ ਵਾਲਾ ਵਿਆਹ ਦੱਸ ਰਹੇ ਨੇ। ਪਰ ਸਾਡੇ ਦਰਸ਼ਕ ਇਸ ਵਿਆਹ ਨੂੰ ਲੈ ਕੇ ਆਪਣਾ ਕੀ ਪੱਖ ਰੱਖਦੇ ਨੇ, ਅਸੀਂ ਉਹ ਵੀ ਜਾਣਨਾ ਚਾਹਾਂਗੇ, ਤਾਂ ਕਮੈਂਟ ਜ਼ਰੂਰ ਕਰਿਓ।